ਪੰਜਾਬ 'ਚ 11,400 ਪਿੰਡ ਆ। ਪੰਜਾਬ ਦੇ ਸਿਰ ਸਰਕਾਰੀ ਤੌਰ ਤੇ ਜਿਹੜਾ ਕਰਜ਼ਾ ਵਾ, ਉਹ 128 ਲੱਖ ਕਰੋੜ ਦਾ ਵਾ। ਅੱਛਾ। ਪ੍ਰਾਈਵੇਟ ਬੰਦਿਆਂ ਦਾ, ਆੜ੍ਹਤੀਆਂ ਦਾ ਵੱਖਰਾ ਵਾ। ਠੀਕ ਹੈ। ਇਹਦਾ ਮਤਲਬ ਹਰ ਪਿੰਡ ਦੇ ਸਿਰ 12-13 ਕਰੋੜ ਦਾ ਕਰਜ਼ਾ ਵਾ। ਹੈਗਾ। ਹਰ ਘਰ ਦੇ ਸਿਰ 4-5 ਲੱਖ ਕਰੋੜ ਦਾ ਵਾ। ਹਾਂਜੀ। ਇਹ ਹੈ ਵੀ ਜਿਹਦੀ ਕੋਠੀ ਉਹਦਾ 30-35 ਲੱਖ। ਸੁੱਖ ਜੀ, 2014 ਦੀ ਗੱਲ ਹੈ, ਜਦੋਂ ਕਾਂਗਰਸ ਦਾ ਰਾਜ ਸੀ, ਇਹਨਾਂ ਨੇ ਡਾਕਟਰ ਸਵਾਮੀਨਾਥਨ ਕਮਿਸ਼ਨ ਬਿਠਾਇਆ। ਬਿਲਕੁਲ। ਵੀ ਕੀ ਕਿਸਾਨਾਂ ਨੂੰ MSP ਦੇਣੀ ਚਾਹੀਦੀ ਹੈ। ਉਹਨਾਂ ਨੇ ਆਪਣੀ ਰਿਪੋਰਟ ਸੌਂਪਤੀ। ਬਿਲਕੁਲ। ਲੇਕਿਨ ਬਦਕਿਸਮਤੀ ਵੀ ਉਹ ਇਲੈਕਸ਼ਨ ਤੋਂ ਥੋੜ੍ਹਾ ਸਮਾਂ ਪਹਿਲਾਂ ਸੌਂਪੀ ਗਈ। ਇਹਨਾਂ ਬਹਾਨਾ ਬਣਾ ਲਿਆ ਵੀ ਇੰਨੇ ਸਮੇਂ 'ਚ ਅਸੀਂ ਲਾਗੂ ਨਹੀਂ ਕਰ ਸਕਦੇ। ਇਸ ਗੱਲ ਦਾ ਖਮਿਆਜਾ ਕਾਂਗਰਸ ਨੇ 10 ਸਾਲ ਭੁਗਤ ਲਿਆ। ਬਿਲਕੁਲ। ਆਊਟ ਆਫ ਪਾਵਰ ਹੋ ਗਏ। ਮੋਦੀ ਸਾਹਿਬ ਨੇ ਉਸ ਗੱਲ ਨੂੰ ਸੰਭਾਲ ਲਿਆ। ਉਸੇ ਸਮੇਂ ਪ੍ਰਧਾਨ ਮੰਤਰੀ ਨੇ ਚਿੱਠੀਆਂ ਲਿਖੀਆਂ ਬਤੌਰ ਮੁੱਖ ਮੰਤਰੀ ਗੁਜਰਾਤ ਵੀ ਇਹ ਲਾਗੂ ਹੋਣੀ ਚਾਹੀਦੀ ਹੈ। ਲੋਕਾਂ ਨੂੰ ਕਿਹਾ ਵੀ ਜੇ ਮੈਨੂੰ ਬਣਾਓਗੇ ਤਾਂ ਮੈਂ ਆਉਂਦਿਆਂ ਲਾਗੂ ਕਰ ਦਾਂਗਾ। ਇਹ ਔਨ ਰਿਕਾਰਡ ਹੈ ਸਾਰਾ ਕੁਝ, ਉਹਨਾਂ ਦੀਆਂ ਸਟੇਟਮੈਂਟਸ ਵੀ, ਚਿੱਠੀਆਂ ਵੀ। ਠੀਕ ਹੈ। ਲੇਕਿਨ 10 ਸਾਲ ਲੰਘ ਗਏ, ਬਦਕਿਸਮਤੀ ਵੀ ਹੁਣ MSP ਲਾਗੂ ਨਹੀਂ ਹੋਈ। 23 ਫਸਲਾਂ ਤੇ MSP declare. ਮਿੱਲਾਂ 31 ਰੁਪਏ ਕਿਲੋ ਖੰਡ ਵੇਚਦੇ ਨੇ ਤੇ ਟੈਕਸ ਲੱਗਦੇ ਨੇ, GST ਪੈਂਦੀ ਹੈ, ਬਾਕੀ ਟੈਕਸ ਨੇ। ਤੇ ਜਦੋਂ ਕਿ ਖੰਡ ਬਣਾਉਣ ਦਾ ਖਰਚਾ ਹੀ ਇੰਨਾ ਜ਼ਿਆਦਾ ਵਾ, ਹੁਣ ਇਸ ਵੇਲੇ 391 ਰੁਪਏ ਕੁਇੰਟਲ ਭਾਅ ਵਾ, ਬਿਲਕੁਲ, ਗੰਨੇ ਦਾ। ਹਾਂਜੀ। ਜੇ ਅਸੀਂ ਗੰਨੇ ਦੀ ਕੀਮਤ ਲਾ ਲਈਏ, 10% ਰਿਕਵਰੀ ਵੀ ਲਾ ਲਈਏ, ਜਦੋਂ ਕਿ ਪੰਜਾਬ ਦੀ ਅਸਲ ਰਿਕਵਰੀ 9.5% ਹੈ, ਔਸਤ ਜਿਹੜੀ ਹੈ ਸਾਰੀਆਂ ਮਿੱਲਾਂ ਦੀ ਰਲ ਕੇ, ਜੇ ਤੁਸੀਂ 10 ਵੀ ਲਾ ਲਓ ਤਾਂ ਵੀ 39 ਰੁਪਏ 10 ਪੈਸੇ ਦਾ ਤਾਂ ਗੰਨਾ ਹੀ ਲੱਗ ਗਿਆ 1 ਕਿਲੋ ਖੰਡ ਬਣਾਉਣ ਤੇ, ਤੇ ਵੇਚਣੀ 31 ਨੂੰ। ਅੱਛਾ। ਤੇ ਮਿੱਲਾਂ ਕੋਲ ਪੈਸੇ ਕਿੱਥੋਂ ਆਉਣਗੇ ਫਿਰ? ਇਸ ਕਰਕੇ ਪੰਜਾਬ ਸਰਕਾਰ ਗੰਨੇ ਦੀ ਖੇਤੀ ਨੂੰ ਉਤਸ਼ਾਹਤ ਕਰਨ ਵਾਸਤੇ, ਤਾਂ ਕਿ ਲੋਕੀ ਕਣਕ ਝੋਨਾ ਛੱਡਣ, ਉਹ
ਸਤਿ ਸ਼੍ਰੀ ਅਕਾਲ ਦਰਸ਼ਕੋ, ਮੈਂ ਤੁਹਾਡਾ ਆਪਣਾ ਸੁੱਖ ਨਾਨੋਲੀਆ। ਸੋ ਤੁਸੀਂ ਦੇਖ ਰਹੇ ਹੋ Punjab Di Awaz ਚੈਨਲ ਤੇ, ਇੱਕ ਵਾਰ ਤੁਹਾਡਾ ਫਿਰ ਤੋਂ ਸਵਾਗਤ ਕਰਦੇ ਹਾਂ। ਅੱਜ ਸਾਡੇ ਨਾਲ ਡਾਕਟਰ ਗੁਰਇਕਬਾਲ ਸਿੰਘ ਕਾਹਲੋਂ ਜਿਹੜੇ ਜੁੜ ਚੁੱਕੇ ਨੇ ਸਟੂਡੀਓ ਦੇ ਵਿੱਚ। ਸੋ ਗੱਲਬਾਤ ਕਰਾਂਗੇ ਇਹਨਾਂ ਦੇ ਨਾਲ, ਉਹ ਕਿਸਾਨੀ ਨੂੰ ਲੈ ਕੇ, ਕਿਸਾਨੀ ਦੇ ਕਈ ਮੁੱਦਿਆਂ ਤੇ ਐਕਸਪਰਟ ਨੇ, ਖੇਤੀ ਵਿਗਿਆਨੀ ਵੀ ਨੇ। ਕਰਦੇ ਹਾਂ ਗੱਲਬਾਤ। ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ, ਬਹੁਤ ਬਹੁਤ ਸਵਾਗਤ ਹੈ Punjab Di Awaz ਚੈਨਲ ਤੇ।
ਬਹੁਤ ਮਿਹਰਬਾਨੀ ਜੀ, Punjab Di Awaz ਚੈਨਲ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਗੱਲ ਕਰਨ ਦਾ ਸਮਾਂ ਦਿੱਤਾ।
ਸੋ ਡਾਕਟਰ ਸਾਹਿਬ, ਅਗਰ ਆਪਾਂ ਗੱਲ ਕਰੀਏ, ਸਭ ਤੋਂ ਆਪਾਂ ਬੇਟ ਖੇਤਰ ਦੀ ਗੱਲ ਕਰੀਏ ਤੇ ਮੁੱਖ ਫਸਲਾਂ ਦੇ ਵਿੱਚੋਂ ਫਸਲ ਹੈਗੀ ਹੈ ਗੰਨਾ। ਜੀ। ਤੇ ਗੰਨੇ ਦੇ ਨਾਲ ਲੈ ਕੇ ਦਿੱਕਤਾਂ ਬਹੁਤ ਆਉਂਦੀਆਂ ਨੇ ਕਿਸਾਨਾਂ ਨੂੰ, ਜਿਵੇਂ ਕਿ ਵੱਡੀ ਮੁਸ਼ਕਲ ਲਾ ਲਓ, ਮਿੱਲਾਂ ਪੇਮੈਂਟਾਂ ਨਹੀਂ ਕਰਦੀਆਂ ਛੇਤੀ। ਜੀ। ਜਾਂ ਹੁਣ ਦੂਸਰੀ ਗੱਲ ਕਰ ਲਈਏ ਸਰਕਾਰ ਦੇ 50 ਰੁਪਈਆਂ ਦੀ, ਉਹ 50 ਰੁਪਈਏ ਹੁਣ ਤੱਕ ਜਿਹੜੇ ਨਹੀਂ ਪਏ, ਕੀ ਕਾਰਨ ਸਮਝਦੇ ਹੋ?
ਇਹਦੇ ਮੈਂ ਪਿਛੋਕੜ 'ਚ ਜਾਣਾ ਚਾਹੂੰਗਾ ਕਿ ਪੰਜਾਬ ਦੇ ਵਿੱਚ ਸਮੱਸਿਆ ਅਸਲ 'ਚ ਕਿੱਥੇ ਖੜ੍ਹੀ ਹੈ। ਪੰਜਾਬ ਦੀਆਂ ਖੰਡ ਮਿੱਲਾਂ ਗੰਨਾ ਪੀੜ ਲੈਂਦੀਆਂ। ਦੋ ਕਾਨੂੰਨ ਨੇ। ਇੱਕ ਕਾਨੂੰਨ ਤੇ ਹੈਗਾ ਸ਼ੂਗਰ ਕੇਨ ਕੰਟਰੋਲ ਬੋਰਡ ਜਾਂ ਸ਼ੂਗਰ ਕੇਨ ਕੰਟਰੋਲ ਆਰਡਰ 1966। ਇਹ ਤੈਅ ਕਰਦਾ ਕਿ ਕਿਸਾਨਾਂ ਦੀ ਗੰਨੇ ਦੀ ਕੀਮਤ 14 ਦਿਨ ਦੇ ਅੰਦਰ ਅੰਦਰ ਕਿਸਾਨਾਂ ਨੂੰ ਭੁਗਤਾਨ ਕੀਤਾ ਜਾਵੇ। ਬਿਲਕੁਲ। ਦੂਸਰਾ ਕਾਨੂੰਨ ਹੈ ਜ਼ਰੂਰੀ ਵਸਤਾਂ ਐਕਟ।
ਜਿਹੜਾ ਹਿੰਦੁਸਤਾਨ ਸਰਕਾਰ ਚਲਾਉਂਦੀ ਹੈ। ਬਿਲਕੁਲ। ਉਹ ਕਹਿੰਦੀ ਹੈ ਵੀ ਖੰਡ ਜ਼ਰੂਰੀ ਵਸਤਾਂ ਦੇ ਤਹਿਤ ਆਉਂਦੀ ਹੈ, ਇਹ ਸਾਡੀ ਮਰਜ਼ੀ ਬਿਨਾਂ ਤੁਸੀਂ ਵੇਚਣੀ ਨਹੀਂ। ਠੀਕ ਹੈ। ਬਣਾ ਲਵੋ, ਵੇਚੋ ਉਦੋਂ ਜਦੋਂ ਅਸੀਂ ਇਜਾਜ਼ਤ ਦਿਆਂਗੇ। ਉਹਦੇ ਵਾਸਤੇ ਬਕਾਇਦਾ ਕੋਟੇ ਨਿਸ਼ਚਿਤ ਹੁੰਦੇ ਨੇ ਵੀ ਇੰਨਾ ਕੋਟਾ ਛੱਡਿਆ ਜਾਊਗਾ, ਇੰਨਾ ਘੱਟ ਛੱਡਿਆ ਜਾਊਗਾ। ਉਹਦੇ ਤਹਿਤ ਹੀ ਖੰਡ ਦੀ MSP ਵੀ ਬੱਧੀ ਜਾਂਦੀ ਹੈ।
ਠੀਕ ਹੈ।
Minimum selling price.
ਠੀਕ।
ਉਹ ਇਸ ਵੇਲੇ ਹੈਰਾਨੀ, ਤੁਸੀਂ ਸੁਣ ਕੇ ਹੈਰਾਨ ਹੋਵੋਗੇ, ਇਸ ਵੇਲੇ ਸਰਕਾਰ ਨੇ ਉਹ 31 ਰੁਪਏ ਕਿਲੋ ਬੱਧੀ ਹੋਈ ਹੈ।
ਠੀਕ ਹੈ।
ਮਿੱਲਾਂ 31 ਰੁਪਏ ਕਿਲੋ ਖੰਡ ਵੇਚਦੇ ਨੇ ਤੇ ਟੈਕਸ ਲੱਗਦੇ ਨੇ, GST ਪੈਂਦੀ ਹੈ, ਬਾਕੀ ਟੈਕਸ ਨੇ। ਤੇ ਜਦੋਂ ਕਿ ਖੰਡ ਬਣਾਉਣ ਦਾ ਖਰਚਾ ਹੀ ਇੰਨਾ ਜ਼ਿਆਦਾ ਵਾ, ਹੁਣ ਇਸ ਵੇਲੇ 391 ਰੁਪਏ ਕੁਇੰਟਲ ਭਾਅ ਵਾ, ਬਿਲਕੁਲ, ਗੰਨੇ ਦਾ। ਹਾਂਜੀ। ਜੇ ਅਸੀਂ ਗੰਨੇ ਦੀ ਕੀਮਤ ਲਾ ਲਈਏ, 10% ਰਿਕਵਰੀ ਵੀ ਲਾ ਲਈਏ, ਜਦੋਂ ਕਿ ਪੰਜਾਬ ਦੀ ਅਸਲ ਰਿਕਵਰੀ 9.5% ਹੈ, ਔਸਤ ਜਿਹੜੀ ਹੈ ਸਾਰੀਆਂ ਮਿੱਲਾਂ ਦੀ ਰਲ ਕੇ। ਜੇ ਤੁਸੀਂ 10 ਵੀ ਲਾ ਲਓ, ਤਾਂ ਵੀ 39 ਰੁਪਏ 10 ਪੈਸੇ ਦਾ ਤਾਂ ਗੰਨਾ ਹੀ ਲੱਗ ਗਿਆ 1 ਕਿਲੋ ਖੰਡ ਬਣਾਉਣ ਤੇ। ਤੇ ਵੇਚਣੀ 31 ਨੂੰ। ਅੱਛਾ। ਤੇ ਮਿੱਲਾਂ ਕੋਲ ਪੈਸੇ ਕਿੱਥੋਂ ਆਉਣਗੇ ਫਿਰ? ਇਸ ਕਰਕੇ ਪੰਜਾਬ ਸਰਕਾਰ ਗੰਨੇ ਦੀ ਖੇਤੀ ਨੂੰ ਉਤਸ਼ਾਹਤ ਕਰਨ ਵਾਸਤੇ, ਤਾਂ ਕਿ ਲੋਕੀ ਕਣਕ ਝੋਨਾ ਛੱਡਣ, ਉਹ ਫਿਰ ਆਪਣੇ ਕੋਲੋਂ ਪੈਸਾ ਹਿੱਸਾ ਪਾਉਂਦੇ ਨੇ। ਉਹਨੂੰ ਤੁਸੀਂ ਸਬਸਿਡੀ ਕਹਿ ਲਓ, ਉਹਨੂੰ ਗਵਰਨਮੈਂਟ ਸ਼ੇਅਰ ਕਹਿ ਲਓ।
ਠੀਕ ਹੈ।
ਇਸ ਵੇਲੇ ਉਹ 55 ਰੁਪਏ 50 ਪੈਸੇ ਪ੍ਰਤੀ ਕੁਇੰਟਲ ਹੈ।
ਠੀਕ ਹੈ।
ਜਿਹੜਾ ਸਰਕਾਰ ਨੇ ਦੇਣਾ ਸੀ। ਔਰ ਇਹ ਸ਼ੇਅਰ 2018 ਤੋਂ ਦੇਣਾ ਸ਼ੁਰੂ ਹੋਇਆ ਔਰ ਇਹਦੇ ਪੈਸੇ ਬਜਟ 'ਚ ਪੈਣੇ ਸ਼ੁਰੂ ਹੋਏ। ਜਿਸ ਸਮੇਂ ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਕੋਆਪਰੇਸ਼ਨ ਮਿਨਿਸਟਰ ਸੀ, ਉਸ ਸਮੇਂ ਦੀਆਂ ਗੱਲਾਂ ਨੇ।
ਠੀਕ ਹੈ।
ਉਹ ਤੋਂ ਪਹਿਲਾਂ ਬਜਟ 'ਚ ਰੈਗੂਲਰ ਪੈਸੇ ਨਹੀਂ ਸੀ ਪੈਂਦੇ। ਧਰਨੇ ਵੱਜ ਜਾਣੇ, ਸਰਕਾਰ ਦੇ ਨਾਸੀ ਧੂੰਆਂ ਆ ਜਾਣਾ ਤੇ ਕਿਸੇ ਪਾਸੇ ਪੈਸੇ ਕੱਢ ਕੇ ਦੇ ਦੇਣੇ। ਉਦੋਂ ਮਗਰੋਂ ਇੱਕ ਰੈਗੂਲਰ ਬਜਟ ਬਣਨਾ ਸ਼ੁਰੂ ਹੋ ਗਿਆ। ਹੁਣ ਇਸ ਸਾਲ ਵੀ ਬਣਿਆ ਹੋਇਆ ਬਜਟ ਉਹ।
ਠੀਕ ਹੈ।
ਉਸ ਬਜਟ 'ਚ ਪੈਸੇ ਪਏ ਹੋਏ ਆ, ਪਰ ਸਰਕਾਰ ਨੂੰ ਚੇਤਾ ਭੁੱਲ ਗਿਆ। ਜੇ ਕਹੋ ਤੇ ਮੈਂ ਤੁਹਾਨੂੰ ਇੱਕ ਸਿਨੈਰੀਓ ਦੱਸ ਦਿੰਦਾ ਕਿ ਇਸ ਵੇਲੇ ਪੰਜਾਬ 'ਚ ਪੋਜੀਸ਼ਨ ਕੀ ਹੈ।
ਠੀਕ ਹੈ।
ਗੰਨੇ ਦੀ, ਕਿੰਨਾ ਕੁ ਗੰਨਾ ਪੀੜਿਆ ਉਹਦੇ ਵਿੱਚ।
ਗੰਨੇ ਦੀ ਭਰਾਈ ਵੀ ਤਕਰੀਬਨ ਬਹੁਤ ਵੱਡੇ ਲੈਵਲ ਤੇ ਹੁੰਦੀ ਆ।
ਜੀ।
ਔਰ ਅਗਰ ਆਪਾਂ ਗੱਲ ਕਰ ਲਈਏ ਬੇਟ ਖੇਤਰ ਦੀ, ਐਤਕਾਂ ਹੜ੍ਹ ਆਉਣ ਦੇ ਨਾਲ ਗੰਨਾ ਮਰਿਆ ਵੀ ਬਹੁਤ ਜ਼ਿਆਦਾ।
ਜੀ। ਜੀ।
ਉਸ ਦਾ ਹੁਣ ਤੱਕ ਕਿਤੇ ਨਾ ਕਿਤੇ ਮੁਆਵਜ਼ਾ ਗੰਨੇ ਦਾ ਤੇ ਬਿਲਕੁਲ ਨਹੀਂ ਦਿੱਤਾ ਸਰਕਾਰ ਨੇ।
ਜੀ।
ਜੇ ਆਪਾਂ ਹੋਰ ਝੋਨਿਆਂ ਦੀ ਫਸਲ ਜਾਂ ਹੋਰ ਫਸਲਾਂ ਦੀ ਗੱਲ ਕਰ ਲਈਏ, ਉਹਦਾ ਕਈ ਕੋਈ ਵਿਰਲੇ ਪਿੰਡ 'ਚ ਦੋਵਾਂ ਚੌਵਾਂ ਬੰਦਿਆਂ ਨੂੰ 3100 ਰੁਪਈਆ ਤਕਰੀਬਨ ਜਾਂ 6100 ਰੁਪਈਆ ਕਈਆਂ ਨੂੰ ਆਇਆ।
ਜੀ, ਜੀ। ਸੁੱਖ ਜੀ, ਪੰਜਾਬ 'ਚ 632 ਲੱਖ ਕੁਇੰਟਲ ਗੰਨਾ ਪੀੜਿਆ ਗਿਆ।
ਠੀਕ ਹੈ।
ਜਿਹਦੀ ਕੁੱਲ ਕੀਮਤ ਬਣਦੀ ਸੀ 2472.38 ਕਰੋੜ।
ਠੀਕ ਹੈ।
ਇਸ ਲਗਭਗ 2500 ਕਰੋੜ ਰੁਪਈਏ ਦੇ ਵਿੱਚੋਂ ਸਿਰਫ 1827 ਕਰੋੜ ਦੀ ਪੇਮੈਂਟ ਹੋਈ ਹੈ।
ਠੀਕ ਹੈ।
645 ਕਰੋੜ ਰੁਪਈਆ ਗੰਨੇ ਦੀ ਪੇਮੈਂਟ ਕਿਸਾਨਾਂ ਨੂੰ ਮਿਲਣ ਵਾਲੀ ਬਕਾਇਆ ਪਈ ਹੈ, ਬੇਸ਼ੱਕ ਉਹ ਪ੍ਰਾਈਵੇਟ ਮਿੱਲਾਂ ਨੇ ਦੇਣੀ ਹੋਵੇ, ਬੇਸ਼ੱਕ ਕੋਆਪਰੇਟਿਵ ਮਿੱਲਾਂ ਨੇ ਦੇਣੀ ਹੋਵੇ, ਤੇ ਜਿਹਦੇ ਵਿੱਚੋਂ 351.20 ਕਰੋੜ ਰੁਪਈਆ ਪੰਜਾਬ ਸਰਕਾਰ ਨੇ ਦੇਣਾ, 55 ਰੁਪਈਆ 50 ਪੈਸੇ ਦੇ ਹਿਸਾਬ ਨਾਲ।
ਜਿਹੜਾ ਠੀਕ ਹੈ।
ਜਿਹੜਾ ਨਹੀਂ ਦਿੱਤਾ ਗਿਆ, 4-4 ਮਹੀਨੇ ਲੇਟ ਹੋਇਆ। ਹਾਂ। ਪਰ ਹੁਣ ਮੈਨੂੰ ਪਤਾ ਲੱਗਾ ਕਿ ਕੱਲ੍ਹ ਦੇ ਸ਼ਾਇਦ ਕੁਝ ਪੈਸੇ ਆਉਣੇ ਸ਼ੁਰੂ ਹੋਏ ਨੇ। ਉਹ ਵੀ ਇਸ ਕਰਕੇ ਹੋਏ ਆ ਵੀ ਇਲੈਕਸ਼ਨ ਦੇ ਦੌਰ 'ਚ ਹੁਸ਼ਿਆਰਪੁਰ ਜ਼ਿਲ੍ਹਾ, ਜਲੰਧਰ ਜ਼ਿਲ੍ਹਾ, ਗੁਰਦਾਸਪੁਰ, ਪਠਾਨਕੋਟ, ਜਿੱਥੇ ਜ਼ਿਆਦਾ ਮਿੱਲਾਂ ਨੇ, ਇੱਥੇ ਆਵਾਜ਼ ਬੜੀ ਉੱਠੀ ਹੈ ਇਸ ਗੱਲ ਤੇ ਵੀ ਸਰਕਾਰ ਕਿਉਂ ਨਹੀਂ ਪੈਸੇ ਦੇ ਰਹੀ, ਤੇ ਸਰਕਾਰ ਨੇ ਸ਼ਾਇਦ ਦੇਣੇ ਸ਼ੁਰੂ ਕੀਤੇ ਆ।
ਠੀਕ ਹੈ।
ਹੁਣ ਇਹ ਵੇਖੋ ਕਿੰਨੀ ਹੈਰਾਨੀ ਦੀ ਗੱਲ ਹੈ ਵੀ ਜਿਹੜੀ ਸਰਕਾਰ ਦਾ ਕਾਨੂੰਨ ਕਹਿੰਦਾ ਉਹ 14 ਦਿਨ 'ਚ ਪੈਸੇ ਦਿਓ, ਉਹ ਸਰਕਾਰ ਖੁਦ 4 ਮਹੀਨੇ ਬਾਅਦ ਦੇਣ ਡਈ। ਬਿਲਕੁਲ। ਆਪਣਾ ਹਿੱਸਾ ਵੀ। ਬਿਲਕੁਲ। ਠੀਕ ਹੈ ਨਾ ਜੀ? ਇਹ ਕਿਤੇ ਨਾ ਕਿਤੇ ਲੋਕਾਂ ਨੂੰ ਇਸ ਗੱਲ ਨੂੰ ਵਿਚਾਰਨਾ ਪੈਣਾ। ਹੁਣ ਜਿਹੜੀ ਦੂਸਰੀ ਗੱਲ ਆਪ ਜੀ ਨੇ ਪੁੱਛੀ ਹੈ ਵੀ ਮੁਆਵਜ਼ਾ ਨਹੀਂ ਮਿਲਿਆ। ਹਾਂਜੀ। ਹੜ੍ਹ ਆਏ, ਬਿਲਕੁਲ। ਜਿਹੜਾ ਗੰਨਾ ਕਣਕ ਤੋਂ ਬਾਅਦ ਲੱਗਾ ਸੀ, ਉਹਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ। ਹਾਂਜੀ। ਕਿਉਂਕਿ ਅਜੇ ਉਹਦੀ ਫੋਟ ਚੱਲ ਰਹੀ ਸੀ, ਉਹਦਾ ਬਚ ਪੈਦਾ ਹੋ ਰਿਹਾ ਸੀ, ਉਦੋਂ ਕਈ ਕਈ ਦਿਨ ਖੇਤਾਂ 'ਚ ਪਾਣੀ ਖੜ੍ਹਾ ਰਹਿ ਗਿਆ, ਉਹ ਬਚ ਮਰ ਗਏ। ਬਚ ਮਰ ਗਏ। ਤੇ ਇੱਕ ਇੱਕ ਦੋ ਦੋ ਗੰਨੇ ਰਹਿ ਗਏ। ਹਾਂਜੀ। ਜਿੱਥੇ ਕਿਸਾਨ ਦਾ ਝਾੜ 400 ਕੁਇੰਟਲ ਨਿਕਲਣਾ ਸੀ, ਉਹਦਾ 150 ਕੁਇੰਟਲ ਨਿਕਲਿਆ, ਕਿਸੇ ਦਾ 150 ਤੋਂ ਵੀ ਘੱਟ ਨਿਕਲਿਆ, ਟਰਾਲੀ ਵੀ ਨਹੀਂ ਨਿਕਲੀ ਪੂਰੀ। ਹਾਂਜੀ। ਉਹ ਸਰਕਾਰ ਨੂੰ ਚਾਹੀਦਾ ਸੀ ਵੀ ਇਹਦਾ ਹੜ੍ਹ ਮਾਰੇ ਏਰੀਏ ਦਾ ਸਾਰਾ ਸਰਵੇਖਣ ਕਰਵਾ ਕੇ, ਗਰਦੌਰੀ ਕਰਾ ਕੇ ਉਹਦਾ ਮੁਆਵਜ਼ਾ ਦਿੰਦੇ। ਬਿਲਕੁਲ। ਫਿਰ ਇਸ ਏਰੀਏ ਦੇ ਹੜ੍ਹ ਦੇ ਨਾਲ ਰੈੱਡ ਰਾਟ ਨਾਂ ਦੀ ਬਿਮਾਰੀ, ਰੱਤਾ ਰੋਗ ਜਿਹੜਾ ਸੀ, ਬਹੁਤ ਫੈਲਿਆ, ਕਿਉਂਕਿ ਰੱਤਾ ਰੋਗ ਗੰਨੇ ਦਾ ਕੈਂਸਰ ਆ। ਇਹ ਪਾਣੀ ਤੇ ਹਵਾ ਰਾਹੀਂ ਫੈਲਦਾ। ਜਦੋਂ ਪਾਣੀ ਹੜ੍ਹਾਂ ਦਾ ਇੱਕ ਖੇਤ ਚੋਂ ਦੂਜੇ ਖੇਤ ਨੂੰ ਤੁਰਿਆ, ਜਿਹੜੇ ਖੇਤ 'ਚ ਬਿਮਾਰੀ ਉਹਦੇ ਕਣ ਲੈ ਕੇ ਅੱਗੇ ਫੈਲਾਈ ਗਿਆ।
ਉਹ ਫੈਲਾਈ।
ਉਸ ਨੇ ਬਹੁਤ ਜ਼ਿਆਦਾ ਕਮਾਦ ਦਾ ਨੁਕਸਾਨ ਕੀਤਾ। ਜਿੱਥੇ ਰੱਤਾ ਰੋਗ ਪੈ ਗਿਆ ਸੀ, ਉਹਨਾਂ ਲੋਕਾਂ ਦਾ ਕਿਸੇ ਦਾ 50 ਕੁਇੰਟਲ ਕਿੱਲੇ ਦਾ ਨਿਕਲਿਆ, ਕਿਸੇ ਦਾ 100 ਨਿਕਲਿਆ। ਉਹ ਵੀ ਛਿਲਾਈ ਵਾਲਿਆਂ ਨੇ 100-100 ਰੁਪਈਆ ਕੁਇੰਟਲ ਦੀ ਛਿਲਾਈ ਲੈ ਕੇ ਛਿਲਿਆ ਉਹਨੂੰ। ਤੇ ਇਹ ਸਰਕਾਰਾਂ ਨੂੰ ਇਸ ਪਾਸੇ ਧਿਆਨ ਦੇਣਾ ਚਾਹੀਦਾ, ਮੁਆਵਜ਼ੇ ਵੱਲ ਵੀ ਦੇਣਾ ਚਾਹੀਦਾ। ਹੁਣ ਜਿਸ ਤਰ੍ਹਾਂ ਰੈੱਡ ਰਾਟ ਹੀ ਪੈ ਗਈ ਸੀ, ਤੇ ਰੈੱਡ ਰਾਟ ਵਾਲੇ ਗੰਨੇ ਨੂੰ ਲੇਬਰ ਨਹੀਂ ਸੀ ਛਿੱਲਦੀ, ਕਿਉਂਕਿ ਉਹ ਮੁਸ਼ਕ ਮਾਰਦੀ ਸੀ। ਹਾਂਜੀ। ਤੇ ਕਿਉਂ ਨਹੀਂ ਸਰਕਾਰ ਨੇ ਮਸ਼ੀਨਾਂ ਦਾ ਪ੍ਰਬੰਧ ਕੀਤਾ? ਬਿਲਕੁਲ। ਜੇ ਮਹਾਰਾਸ਼ਟਰ ਸਰਕਾਰ ਦੇ ਵਿੱਚ 1000 ਮਸ਼ੀਨ ਚੱਲ ਰਹੀ ਹੈ ਗੰਨਾ ਕੱਟਣ ਵਾਲੀ, ਮੱਧ ਪ੍ਰਦੇਸ਼ 'ਚ ਚੱਲ ਰਹੀਆਂ, ਯੂਪੀ 'ਚ ਚੱਲ ਰਹੀਆਂ, ਤਾਮਿਲਨਾਡੂ ਚੱਲ ਰਹੀਆਂ, ਆਂਧਰਾ 'ਚ ਚੱਲ ਰਹੀਆਂ, ਇੱਥੇ ਕਿਉਂ ਨਹੀਂ ਚੱਲ ਰਹੀਆਂ? ਕਾਰਨ ਕੀ ਹੈ, ਕਿਉਂ ਨਹੀਂ ਚੱਲੀਆਂ? ਪਰ ਸੈਂਟਰ ਸਰਕਾਰ ਦੀ ਇੱਕ ਸਕੀਮ ਹੈ ਸਮੈਮ ਸਕੀਮ।
ਠੀਕ ਹੈ।
ਉਹਦਾ ਮਕਸਦ ਹੈ ਵੀ ਹਰ ਫਸਲ ਵਾਸਤੇ ਮਸ਼ੀਨੀਕਰਨ ਕਰਨਾ, ਠੀਕ। ਬੀਜਣ ਤੋਂ ਲੈ ਕੇ ਵੱਢਣ ਤੱਕ, ਕਿਉਂਕਿ ਅਗਾਂਹ ਅਗਾਂਹ ਲੇਬਰਾਂ ਮਿਲਣੀਆਂ ਨਹੀਂ, ਲੇਬਰ ਮਹਿੰਗੀ ਹੋ ਰਹੀ ਹੈ, ਖਰਚਾ ਬੜਾ ਵਧ ਰਿਹਾ, ਖਾਸ ਤੌਰ ਤੇ ਗੰਨੇ ਤੇ ਲੇਬਰ ਦਾ ਖਰਚਾ ਬਹੁਤ ਜ਼ਿਆਦਾ ਵਾ।
ਬਹੁਤ ਮੁਸ਼ਕਲ ਆ ਰਹੀ।
ਹਾਂਜੀ। ਤੇ ਉਹਨਾਂ ਸਟੇਟਾਂ ਨੇ ਕੀ ਕੀਤਾ ਵੀ 25% ਸਬਸਿਡੀ ਉੱਤੇ ਸੈਂਟਰ ਸਰਕਾਰ ਦੇ ਰਹੀ ਹੈ। ਠੀਕ। ਪੈਸਾ ਖੁੱਲ੍ਹੇਆਮ ਆ ਰਿਹਾ ਉਹਨਾਂ ਦਾ, ਪੰਜਾਬ ਨੂੰ 200-300 ਕਰੋੜ ਹਰ ਸਾਲ ਆ ਰਿਹਾ।
ਠੀਕ ਹੈ।
ਮਹਾਰਾਸ਼ਟਰ ਨੂੰ ਵੀ ਆ ਰਿਹਾ, ਬਾਕੀ ਸੂਬਿਆਂ ਨੂੰ ਵੀ ਆ ਰਿਹਾ।
ਇੰਨੀ ਵੱਡੀ ਪੇਮੈਂਟ ਆਉਂਦੀ ਹੈ ਤੇ ਉਹ ਜਾਂਦੀ ਕਿੱਧਰ ਨੂੰ?
ਨਹੀਂ, ਮੈਂ ਸੁਖੀ ਜੀ ਉਹ 'ਚ ਕਲੀਅਰ ਕਰਨਾ ਚਾਹੁੰਦਾ ਵੀ 25% ਸਬਸਿਡੀ ਕੇਂਦਰ ਦੀ ਉਹਦੇ 'ਚ।
ਠੀਕ ਹੈ।
ਉਹ ਕਹਿੰਦੇ ਵੀ ਬਾਕੀ ਮੈਚਿੰਗ ਗ੍ਰਾਂਟ ਸੈਂਟਰ, ਪੰਜਾਬ ਸਰਕਾਰ ਪਾਵੇ, ਹਰਿਆਣਾ ਸਰਕਾਰ ਪਾਵੇ, ਜਿਹੜੇ ਸੂਬੇ ਉਹ ਪਾਉਣ, ਤੇ ਲੋਕਾਂ ਨੂੰ ਸਬਸਿਡੀ ਦਿਓ।
ਹਾਂਜੀ।
ਮਹਾਰਾਸ਼ਟਰ ਵਾਲਿਆਂ ਨੇ ਗੰਨਾ ਕੱਟਣ ਵਾਲੀਆਂ ਮਸ਼ੀਨਾਂ ਤੇ 15% ਸਬਸਿਡੀ ਕੋਲੋਂ ਪਾ ਤੀ, 25 ਸੈਂਟਰ ਦੀ ਸੀ, 40% ਹੋ ਗਈ। ਕਿਸਾਨ ਨੂੰ ਪਤਾ ਲੱਗਾ 40% ਸਬਸਿਡੀ ਮਿਲਣੀ ਆ, ਉਹਨਾਂ ਗਰੁੱਪ ਬਣਾ ਲਏ। ਗਰੁੱਪ ਬਣਾ ਕੇ 10-10, 20-20 ਕਿਸਾਨਾਂ ਨੇ ਆਪਣੀ ਮਸ਼ੀਨ ਖਰੀਦ ਲਈ। ਬਿਲਕੁਲ। ਨਾਲੇ ਤੇ ਆਪਣਾ ਗੰਨਾ ਵੱਢਿਆ, ਨਾਲੇ ਕਿਰਾਏ ਤੇ ਵਾਹਿਆ।
ਹਾਂਜੀ।
ਪੰਜਾਬ ਵਾਲਿਆਂ ਨੇ ਸਬਸਿਡੀ ਨਹੀਂ ਰੱਖੀ ਇਸ ਕੰਮ ਦੀ।
ਅੱਛਾ।
ਕਾਂਗਰਸ ਰਾਜ ਵੇਲੇ ਸਿਰਫ ਪੰਜ ਮਸ਼ੀਨਾਂ ਤੇ ਸਬਸਿਡੀ ਦਿੱਤੀ ਗਈ ਹੈ, ਉਹਦੇ ਮਗਰੋਂ ਬੰਦ ਕਰ ਦਿੱਤੀ ਗਈ। ਹੁਣ ਜਿਹੜੀਆਂ ਮਸ਼ੀਨਾਂ ਚੱਲ ਰਹੀਆਂ, ਉੱਥੇ ਸੁੱਖ ਹੈ ਲੋਕਾਂ ਨੂੰ, ਹਾਂਜੀ। ਆਪਣੇ ਇਲਾਕੇ 'ਚ ਵੀ ਚੱਲਣ ਡਈ ਹੈ।
ਬਿਲਕੁਲ।
ਤੁਹਾਡੇ ਲਾਗੇ ਗੁਰਪ੍ਰਤਾਪ ਚਲਾ ਰਿਹਾ ਵਾ, ਇੱਧਰ ਰਿਆੜ ਫਾਰਮ ਵਾਲੇ ਚਲਾ ਰਹੇ ਆ। ਹਾਂਜੀ। ਠੀਕ ਹੈ ਨਾ, ਜੋ ਇੱਧਰ ਦਸੂਹਾ ਸਾਈਡ ਤੇ ਚੱਲ ਰਹੀਆਂ ਨੇ, ਬਿਲਕੁਲ। ਫਾਜ਼ਿਲਕਾ ਸਾਈਡ ਤੇ ਚੱਲ ਰਹੀਆਂ ਨੇ। ਪਰ ਉਹਦਾ ਮਗਰੋਂ ਸਬਸਿਡੀ ਨਹੀਂ। ਕਿਸਾਨ ਕਹਿੰਦਾ ਵੀ 1 ਕਰੋੜ ਰੁਪਏ ਦੀ ਮਸ਼ੀਨ ਇਕੱਲਾ ਮੈਂ ਕਿਸ ਤਰ੍ਹਾਂ ਲੈ ਲਵਾਂ, ਮੈਨੂੰ ਸਬਸਿਡੀ ਨਹੀਂ ਮਿਲਦੀ। ਬਿਲਕੁਲ। ਹੁਣ ਸਬਸਿਡੀ ਮਿਲੇਗੀ, ਲੋਕੀ ਇਸ ਪਾਸੇ ਆਉਣ। ਗੰਨੇ ਦੀਆਂ ਬਿਜਾਈ ਵਾਲੀਆਂ ਮਸ਼ੀਨਾਂ ਤਿਆਰ ਆ, ਗੋਡੀ ਵਾਲੀਆਂ ਤਿਆਰ ਨੇ, ਵਢਾਈ ਵਾਲੀਆਂ ਤਿਆਰ ਆ, ਲੋਕੀ ਸਬਸਿਡੀ ਉਡੀਕਣ ਡਏ ਆ। ਸਰਕਾਰ ਸਾਰਾ ਜ਼ੋਰ ਕਣਕ ਝੋਨੇ ਦੀ ਪਰਾਲੀ ਤੇ ਨਾੜ ਸਾਂਭਣ ਤੇ ਲਾ ਰਹੀ ਹੈ। ਬਿਲਕੁਲ। ਜੇ ਉਹਦੇ ਵਿੱਚੋਂ 20%, 5%, 10% ਗੰਨੇ ਵਾਸਤੇ ਵੀ ਰੱਖ ਦਿੰਦੇ, ਪੰਜਾਬ 'ਚ ਸਾਰਾ 40-50 ਕਰੋੜ ਰੁਪਏ ਰੱਖਣ ਦੀ ਲੋੜ ਹੈ, ਬਹੁਤਾ ਵੱਡਾ ਨਹੀਂ। ਬਿਲਕੁਲ। 40-50 ਕਰੋੜ ਰੁਪਇਆ ਰੱਖ ਦੇਣ ਤੇ ਇੱਕ ਸਾਲ 'ਚ ਸਾਰੇ ਗੰਨਾ ਬੀਜਣ ਵਾਲੀਆਂ, ਵੱਢਣ ਵਾਲੀਆਂ 50-50, 100-100 ਮਸ਼ੀਨਾਂ ਹਰ ਕਿਸਮ ਦੀਆਂ ਆ ਸਕਦੀਆਂ।
ਅਗਰ ਆਪਾਂ ਦੂਸਰੇ ਪਾਸੇ ਦੂਜੀ ਫਸਲ ਦੀ ਗੱਲ ਕਰਦੇ ਹਾਂ, ਇਸ ਵਾਰ ਦੀ ਗੱਲ ਕਰਦੇ ਹਾਂ, ਹੁਣ ਚੱਲਦੇ ਸੀਜ਼ਨ ਦੀ ਕਣਕ ਦੀ, ਕਾਰਨ ਕੀ ਸਮਝਦੇ ਹੋ ਕਿ ਬੜੀਆਂ ਬੜੀਆਂ ਵੱਡੀਆਂ ਧਾਂਕਾਂ ਜਿਹੜੀਆਂ ਅਜੇ ਵੀ ਮੰਡੀਆਂ ਦੇ ਵਿੱਚ ਲੱਗੀਆਂ, ਹੁਣ ਲੋਕੀ ਥੋੜ੍ਹੇ ਦਿਨਾਂ ਨੂੰ ਮੈਨੂੰ ਉਮੀਦ ਹੈ ਝੋਨਾ ਲਾ ਦੇਣਗੇ, ਪਰ ਫਿਰ ਵੀ ਧਾਂਕਾਂ ਬਹੁਤ ਬਹੁਤ ਵੱਡੀਆਂ ਲੱਗੀਆਂ, ਚੁਕਾਈ ਕਿਉਂ ਨਹੀਂ ਹੋ ਰਹੀ ਇਸ ਵਾਰ?
ਤੇ ਸੁੱਖ ਜੀ, ਜਿੰਨੀ ਕੁ ਮੈਨੂੰ ਸਮਝ ਆ ਰਹੀ ਆ ਵੀ ਕਾਂਗਰਸ ਰਾਜ ਵੇਲੇ ਦੀਆਂ ਧਾਂਦਲੀਆਂ ਤੇ ਟਰਾਂਸਪੋਰਟੇਸ਼ਨ ਦੀਆਂ ਮੰਡੀਆਂ ਚੋਂ ਕੱਢਣ ਵਾਸਤੇ ਇਹਨਾਂ ਨੇ ਐਕਸ਼ਨ ਕਰ ਲਿਆ, ਪਰ ਆਪ ਉਸੇ ਰਾਹ ਤੁਰ ਪਏ। ਐਤਕਾਂ ਵੀ ਉਹੋ ਕੁਝ ਹੋਇਆ, ਜਿਹੜੇ ਐਲੀਗੇਸ਼ਨ ਕਾਂਗਰਸ ਦੇ ਮੰਤਰੀਆਂ ਤੇ ਲੱਗੇ, ਜਿਹਦੇ ਚ ਮੰਤਰੀ ਅੰਦਰ ਰਹਿ ਕੇ ਆਏ, ਬਿਲਕੁਲ, ਕਿ ਮੰਡੀਆਂ ਦੇ ਟੈਂਡਰ ਜਿਹੜੇ ਉਹ ਮਨਮਰਜ਼ੀ ਨਾਲ ਹੋਏ। ਹੁਣ ਵੀ ਇਸ ਤਰ੍ਹਾਂ ਹੋਇਆ, ਜਦੋਂ ਟੈਂਡਰ ਨਹੀਂ ਪ੍ਰੋਪਰ ਹੋਏ ਤੇ ਉਹਦੀ ਟਰਾਂਸਪੋਰਟੇਸ਼ਨ ਨਹੀਂ ਹੋਈ। ਬਿਲਕੁਲ। ਟੈਂਡਰ ਉਸ ਬੰਦੇ ਨੂੰ ਦੇ ਦਿੱਤੇ ਗਏ ਜਿਹਦੇ ਕੋਲ ਗੱਡੀ ਨਹੀਂ ਹੈਗੀ। ਫਿਰ ਕਿਹਾ ਜੀ ਟਰਾਲੀਆਂ ਤੇ ਚੁਕਾ ਲਾਂਗੇ, ਚਲੋ ਜੀ ਆੜ੍ਹਤੀਏ ਟਰਾਲੀਆਂ ਤੇ ਚੁਕਾ ਲੈਣਗੇ। ਬਿਲਕੁਲ। ਪਰ ਇਹ ਸਾਰਾ ਕੁਝ ਪੋਸੀਬਲ ਨਹੀਂ ਹੁੰਦਾ, ਇੱਕ ਸੈਟਅਪ ਹੁੰਦਾ। ਇੱਕ ਟੈਂਡਰ ਦੇ ਵਿੱਚ ਟਰੱਕ ਦੇ ਨਾਲ ਲੇਬਰ ਹੁੰਦੀ ਆ, ਗਾੜੀ ਲਾਹੁਣ ਵਾਲੀ ਆ, ਲੱਦਣ ਵਾਲੀ ਆ, ਉਹ ਸਿਸਟਮ ਪ੍ਰੋਪਰਲੀ ਚੱਲ ਨਹੀਂ ਸਕਿਆ। ਇਹ ਉਹੀ ਵਜ੍ਹਾ ਹੁਣ ਬਣੀ।
ਅਗਰ ਆਪਾਂ ਗੱਲ ਕਰ ਲਈਏ ਕਿਸਾਨਾਂ ਦੇ ਮੁੱਦੇ, ਚਾਹੇ ਉਹ MSP ਦਾ ਹੈ, ਚਾਹੇ ਹੋਰ ਕੋਈ ਹੈ, ਸਿਆਸੀ ਪਾਰਟੀਆਂ ਦੇ ਪੰਜਾਬ ਦੇ ਕਿਸਾਨਾਂ ਦੇ ਮੁੱਦਿਆਂ ਤੇ ਜਾਂ ਇੰਡੀਆ ਦੇ ਕਿਸਾਨਾਂ ਦੇ ਮੁੱਦਿਆਂ ਤੇ ਕੀ ਸਟੈਂਡ ਕੀ ਹੈ ਇਸ ਟਾਈਮ ਸਿਆਸੀ ਲੋਕਾਂ ਦਾ?
ਸੁੱਖ ਜੀ, 2014 ਦੀ ਗੱਲ ਹੈ, ਜਦੋਂ ਕਾਂਗਰਸ ਦਾ ਰਾਜ ਸੀ, ਇਹਨਾਂ ਨੇ ਡਾਕਟਰ ਸਵਾਮੀਨਾਥਨ ਕਮਿਸ਼ਨ ਬਿਠਾਇਆ, ਬਿਲਕੁਲ, ਵੀ ਕੀ ਕਿਸਾਨਾਂ ਨੂੰ MSP ਦੇਣੀ ਚਾਹੀਦੀ ਹੈ। ਉਹਨਾਂ ਨੇ ਆਪਣੀ ਰਿਪੋਰਟ ਸੌਂਪਤੀ। ਬਿਲਕੁਲ। ਲੇਕਿਨ ਬਦਕਿਸਮਤੀ ਵੀ ਉਹ ਇਲੈਕਸ਼ਨ ਤੋਂ ਥੋੜ੍ਹਾ ਸਮਾਂ ਪਹਿਲਾਂ ਸੌਂਪੀ ਗਈ। ਇਹਨਾਂ ਬਹਾਨਾ ਬਣਾ ਲਿਆ ਵੀ ਇੰਨੇ ਸਮੇਂ 'ਚ ਅਸੀਂ ਲਾਗੂ ਨਹੀਂ ਕਰ ਸਕਦੇ। ਇਸ ਗੱਲ ਦਾ ਖਮਿਆਜਾ ਕਾਂਗਰਸ ਨੇ 10 ਸਾਲ ਭੁਗਤ ਲਿਆ। ਬਿਲਕੁਲ। ਆਊਟ ਆਫ ਪਾਵਰ ਹੋ ਗਏ। ਮੋਦੀ ਸਾਹਿਬ ਨੇ ਉਸ ਗੱਲ ਨੂੰ ਸੰਭਾਲ ਲਿਆ। ਉਸੇ ਸਮੇਂ ਪ੍ਰਧਾਨ ਮੰਤਰੀ ਨੇ ਚਿੱਠੀਆਂ ਲਿਖੀਆਂ ਬਤੌਰ ਮੁੱਖ ਮੰਤਰੀ ਗੁਜਰਾਤ ਵੀ ਇਹ ਲਾਗੂ ਹੋਣੀ ਚਾਹੀਦੀ ਹੈ। ਲੋਕਾਂ ਨੂੰ ਕਿਹਾ ਵੀ ਜੇ ਮੈਨੂੰ ਬਣਾਓਗੇ ਤੇ ਮੈਂ ਆਉਂਦਿਆਂ ਲਾਗੂ ਕਰ ਦਾਂਗਾ। ਇਹ ਔਨ ਰਿਕਾਰਡ ਹੈ ਸਾਰਾ ਕੁਝ, ਉਹਨਾਂ ਦੀਆਂ ਸਟੇਟਮੈਂਟਸ ਵੀ, ਚਿੱਠੀਆਂ ਵੀ। ਠੀਕ ਹੈ। ਲੇਕਿਨ 10 ਸਾਲ ਲੰਘ ਗਏ, ਬਦਕਿਸਮਤੀ ਵੀ ਹੁਣ MSP ਲਾਗੂ ਨਹੀਂ ਹੋਈ। 23 ਫਸਲਾਂ ਤੇ MSP declare ਹੁੰਦੀ ਆ, ਉਹ ਤੇ ਚੀਜ਼ਾਂ ਖਰੀਦੀਆਂ ਨਹੀਂ ਜਾਂਦੀਆਂ।
ਅੱਛਾ। ਜੇ ਖਰੀਦੀਆਂ ਜਾ ਰਹੀਆਂ ਤੇ ਸਿਰਫ ਪੰਜਾਬ ਦਾ ਕਣਕ ਝੋਨਾ ਖਰੀਦਿਆ ਜਾ ਰਿਹਾ, ਹਰਿਆਣੇ ਦਾ ਖਰੀਦਿਆ ਜਾ ਰਿਹਾ, ਕੁਝ ਹਿੱਸੇ ਦਾ ਉੱਤਰ ਪ੍ਰਦੇਸ਼ ਦਾ ਖਰੀਦਿਆ ਜਾ ਰਿਹਾ। ਬਾਕੀ ਸਾਰੇ ਹਿੰਦੁਸਤਾਨ 'ਚ MSP ਨਹੀਂ ਹੈ। ਓਪਨ ਮੰਡੀ ਕਰਤੀ ਗਈ। ਕਹਿਣ ਨੂੰ ਕਣਕ ਦਾ ਭਾਅ 2275 ਰੁਪਏ ਆ, ਹਾਂ, ਤੇ ਵਿਕ ਰਹੀ ਹੈ 1000 ਰੁਪਏ। ਹਾਂ। ਉਹ ਫਿਰ ਲੋਕ ਕੀ ਕਰਦੇ ਆ ਵੀ ਜਦੋਂ ਦੇਖਿਆ ਪੰਜਾਬ 'ਚ MSP ਮਿਲ ਰਹੀ ਆ, ਚੋਰੀ ਰਾਤ ਨੂੰ ਟਰੱਕਾਂ 'ਚ ਲੱਦ ਲੱਦ ਕੇ ਇੱਧਰ ਨੂੰ ਲੈ ਆਉਣੇ। ਹਾਂ। ਉੱਥੋਂ 1000 ਰੁਪਏ ਖਰੀਦੀ, ਕਿਸਾਨ ਦੀ ਲੁੱਟ ਕੀਤੀ, ਇੱਥੇ ਆ ਕੇ 2275 ਨੂੰ ਸਰਕਾਰੀ ਖਰੀਦ ਪੈ ਗਈ।
ਸਰਕਾਰੀ।
ਇਸ ਤਰ੍ਹਾਂ ਝੋਨਾ ਪੈ ਜਾਂਦਾ।
ਬਿਲਕੁਲ, ਬਾਹਰੋਂ।
ਤੇ ਜੇ ਇਹ ਸਾਰੇ ਹਿੰਦੁਸਤਾਨ 'ਚ ਲਾਗੂ ਹੋ ਜੇ 23 ਫਸਲਾਂ ਤੇ, ਤੇ ਕਿਸਾਨ ਨੂੰ ਕਿਸੇ ਗੱਲ ਦੀ ਲੋੜ ਨਹੀਂ। ਦੂਸਰੀ ਧਾਂਦਲੀ ਇਹ 'ਚ ਇਹ ਹੈ ਕਿ ਕਿਸਾਨ ਦਾ ਜਿਹੜਾ ਖਰਚਾ ਕੈਲਕੂਲੇਟ ਕਰਨਾ, ਬਿਲਕੁਲ, ਫਸਲ ਦਾ ਕਿੰਨਾ ਬਣਦਾ, ਉਹ ਕਰਨ ਵਾਸਤੇ ਜਿਹੜੇ ਫਾਰਮੂਲੇ ਅਲੱਗ-ਅਲੱਗ ਕਰਤੇ। ਸਵਾਮੀਨਾਥਨ ਜੀ ਕਹਿੰਦੇ ਵੀ C2 plus 50% ਕਰੋ। C2 ਹੁੰਦੇ ਉਹਦੇ ਖਰਚੇ, 50% ਹੈਗੀ ਆ ਜਿਹੜੀ ਫੈਮਿਲੀ ਦੀ ਲੇਬਰ ਲੱਗੀ ਹੋਈ ਆ, ਘਰ ਦਾ ਮਾਲਕ ਆ, ਜ਼ਮੀਨ ਦਾ ਮਾਲਕ ਆ, ਉਹਦੀ ਘਰ ਵਾਲੀ ਆ, ਉਹਦੇ ਬੱਚੇ ਆ, ਉਹ ਲੱਗੇ ਹੋਏ ਆ, ਬੈਂਕਾਂ ਤੋਂ ਲੋਨ ਲਿਆ, ਉਹਦੇ ਵਿਆਜ ਨੇ। ਇਹ ਸਾਰੇ ਪਾ ਕੇ ਉਹ ਕਹਿੰਦੇ 50% ਪ੍ਰੋਫਿਟ ਤੇ ਦਿਓ ਇਹਨਾਂ ਨੂੰ, ਇਹ ਇਹਨਾਂ ਦੀ ਮਿਹਨਤ ਬਣਦੀ ਹੈ। ਬਿਲਕੁਲ। ਅਸਲ 'ਚ ਉਹ ਪ੍ਰੋਫਿਟ ਵੀ ਨਹੀਂਗਾ, ਉਹਦਾ ਮਿਹਨਤ ਦਾ ਹਿੱਸਾ ਉਹਨਾਂ ਦਾ।
ਮਿਹਨਤ ਦਾ ਹਿੱਸਾ।
ਕਿਉਂਕਿ ਜੇ ਘਰ ਦਾ ਮੈਂਬਰ ਤਿੰਨ ਬੰਦੇ ਕੰਮ ਕਰ ਰਹੇ ਤੇ ਉਹਨਾਂ ਨੂੰ ਉਜਰਤ ਨਹੀਂ ਮਿਲਣੀ ਚਾਹੀਦੀ। ਬਿਲਕੁਲ। ਜੇ ਅਸੀਂ ਬੈਂਕ ਤੋਂ ਕਰਜ਼ੇ ਚੁੱਕੇ ਤਾਂ ਉਹਦਾ ਵਿਆਜ ਨਹੀਂ ਮਿਲਣਾ ਚਾਹੀਦਾ। ਬਿਲਕੁਲ। ਲੇਕਿਨ ਉਹਦੀ ਬਜਾਏ ਸਰਕਾਰ ਕਰ ਰਹੀ ਹੈ A2 plus FL। ਅੱਛਾ। ਇਹਨਾਂ ਖਰਚੇ C2 ਦੀ ਬਜਾਏ A2 ਕਰ ਲਏ, ਜਿਹਦੇ 'ਚ ਵਿਆਜ ਨਹੀਂ ਪਾਏ, ਹਾਂ, ਠੇਕਾ ਨਹੀਂ ਪਾਇਆ, ਤੇ FL ਕਰਤਾ ਫੈਮਿਲੀ ਲੇਬਰ। ਅੱਛਾ। ਉਹਨੂੰ ਘੱਟ ਉਜਰਤ ਤੇ ਰੱਖ ਲਿਆ, ਸਰਕਾਰੀ ਕੀਮਤਾਂ ਤੇ ਰੱਖ ਲਿਆ। ਜਿੱਦਾਂ ਮਨਰੇਗਾ 'ਚ 200 ਰੁਪਈਆ ਦਿਹਾੜੀ ਜਾਂ 170 ਰੁਪਈਆ ਦਿਹਾੜੀ, ਸਰਕਾਰੀ ਰੇਟ ਕੀ ਹੈ? ਹਾਂਜੀ। ਹੁਣ ਤੁਹਾਨੂੰ ਪਤਾ ਵੀ ਸਰਕਾਰੀ ਰੇਟ ਕੀ ਆ ਤੇ ਪਿੰਡਾਂ 'ਚ ਲੇਬਰ ਕਿਹੜੇ ਰੇਟ ਤੇ ਮਿਲ ਰਹੀ ਹੈ।
ਪਿੰਡ 'ਚ ਤੇ ਜੇ ਮਜ਼ਦੂਰ ਦੀ ਦਿਹਾੜੀ ਦੀ ਗੱਲ ਕਰੀਏ ਤੇ 600 ਰੁਪਏ ਤੋਂ
600 ਰੁਪਏ ਆ। ਤੇ ਸਰਕਾਰੀ DC rate ਵੇਖ ਲਿਓ ਕੀ, ਉਹ 300 ਦੇ ਲਾਗੇ ਸ਼ਾਗੇ ਹੋਣਾ।
ਹਾਂ, ਤੇ ਇੰਨੇ ਘੱਟ।
ਫਿਰ ਉਹ ਚੀਜ਼ ਘਾਟਾ ਕਿਸਾਨ ਤੇ ਪਾ ਰਿਹਾ। ਬਿਲਕੁਲ। ਤੇ ਦੂਜਾ, 10 ਸਾਲ ਇਸ ਗੱਲੋਂ ਸੁੱਤੇ ਰਹਿ ਗਏ। ਫਿਰ ਇੱਕ ਜਿਹੜਾ ਵੱਡਾ ਕੰਮ ਇਹਨਾਂ ਹੋਰ ਗਲਤ ਇਹ ਸਰਕਾਰ ਨੇ ਕੀਤਾ ਮੇਰੀ ਨਜ਼ਰ 'ਚ, ਉਹ ਇਹ ਸੀ ਵੀ ਕਿਸਾਨ ਇਹਨਾਂ ਦੀਆਂ ਨੀਤੀਆਂ ਕਰਕੇ ਕਰਜ਼ੇ ਥੱਲੇ ਗਿਆ। ਬਿਲਕੁਲ। ਜਦੋਂ ਉਹਨੂੰ ਘਾਟਾ ਪੈ ਰਿਹਾ, ਉਹ ਲਿਮਟਾਂ ਚੁੱਕ ਰਿਹਾ। ਇਹਨਾਂ ਇੱਕ ਸੌਖਾ ਤਰੀਕਾ ਕਰਤਾ ਵੀ ਚਲੋ ਜੀ, ਹਰ ਸਾਲ ਲਿਮਟ ਵਧਾਈ ਜਾਓ। ਹੁਣ ਮੈਂ ਲੱਖ ਰੁਪਇਆ ਚੁੱਕਿਆ ਸੀ, ਮੇਰੇ ਕੋਲ ਨਹੀਂ ਸੀ ਮੁੜਨਾ। ਮੈਨੂੰ ਬੈਂਕ ਵਾਲੇ ਕਹਿੰਦੇ ਆ ਕਿ ਤੁਹਾਡੀ 1.5 ਲੱਖ ਦੀ ਕਰ ਦਿੰਦੇ ਜੀ, ਤੁਸੀਂ ਅੰਗੂਠਾ ਲਾ ਜਾਓ ਤੇ 50,000 ਹੋਰ ਲੈ ਜਾਓ।
ਹੋਰ ਲੈ ਜਾਓ।
ਉਹਨਾਂ ਦੀ ਰਿਕਵਰੀ ਹੋ ਗਈ 100% ਤੇ ਸਾਡੇ ਸਿਰ 1.5 ਲੱਖ ਹੋ ਗਿਆ। ਇਹ ਸਾਡੇ ਤੇ ਵਧਾਈ ਗਏ, ਵਧਦਿਆਂ ਵਧਦਿਆਂ ਸਾਡਾ ਕਰਜ਼ਾ ਹੋ ਗਿਆ 9 ਲੱਖ ਕਰੋੜ ਹਿੰਦੁਸਤਾਨ ਦਾ, ਠੀਕ ਹੈ, ਕਿਸਾਨਾਂ ਦਾ। ਦੂਜੇ ਪਾਸੇ ਕਾਰਪੋਰੇਟਾਂ ਦਾ 14 ਲੱਖ ਕਰੋੜ ਕਰਜ਼ਾ ਇਹੋ ਜਿਹਾ ਸੀ ਜਿਹੜਾ ਉਹ ਕਹਿੰਦੇ ਸੀ ਅਸੀਂ ਦਿਵਾਲੀਏ ਹੋ ਗਏ, ਮੋੜ ਹੀ ਨਹੀਂ ਸਕਦੇ। ਅੱਛਾ। ਉਹਨਾਂ 'ਚ ਅੰਬਾਨੀ ਵੀ ਸੀ, ਅਡਾਨੀ ਵੀ ਸੀ, ਬਥੇਰੇ ਸੀ ਮੋਦੀ ਵਰਗੇ। ਹਾਂ। ਹਾਂਜੀ, ਇਹ ਮੋਦੀ ਨਹੀਂ, ਦੂਜੇ ਮੋਦੀ, ਨੀਰਵ ਮੋਦੀ ਹੋਣੀਂ।
ਨੀਰਵ ਮੋਦੀ।
ਜਿਨ੍ਹਾਂ ਨੇ ਇਹ ਕਿਹਾ ਵੀ ਸਾਡੀਆਂ ਫਰਮਾਂ ਦਿਵਾਲੀਆ ਹੋ ਗਈਆਂ, ਅਸੀਂ ਨਹੀਂ ਪੈਸੇ ਦੇ ਸਕਦੇ, ਉਹਨੂੰ NPA ਕਰਤਾ। ਅੱਛਾ। ਇੱਕ ਪਾਸੇ ਉਹ ਆਸਟ੍ਰੇਲੀਆ 'ਚ ਕੋਲੇ ਦੀਆਂ ਖਾਣਾਂ ਚਲਾ ਰਹੇ ਹੋਣ, ਹਿੰਦੁਸਤਾਨ 'ਚ ਐਡੇ ਐਡੇ ਬਿਜ਼ਨਸ ਚਲਾ ਰਹੇ ਹੋਣ, ਦੂਜੇ ਪਾਸੇ ਉਹ ਦਿਵਾਲੀਏ ਨੇ। ਇਹ ਸਰਕਾਰ ਨੇ 9 ਲੱਖ ਕਰੋੜ ਰੁਪਈਆ ਕਿਸਾਨਾਂ ਦਾ ਮਾਫ ਕਰਨ ਦੀ ਬਜਾਏ ਕਾਰਪੋਰੇਟਾਂ ਦਾ 14 ਲੱਖ ਕਰੋੜ ਮਾਫ ਕੀਤਾ।
6 ਲੱਖ ਕਰੋੜ ਰੁਪਈਆ ਵੱਧ ਕਾਰਪੋਰੇਟ ਘਰਾਣਿਆਂ ਦਾ
ਕਰਤਾ। ਜੇ ਉਹ 9 ਲੱਖ ਕਰੋੜ ਹੀ ਕਰ ਦਿੰਦੇ, ਹਾਂ, ਤੇ ਸਾਰੇ ਹਿੰਦੁਸਤਾਨ ਦੇ ਲੋਕ ਜਿਹੜੇ ਕਿਸਾਨ ਸੀ, ਉਹ ਕਰਜ਼ਾ ਮੁਕਤ ਹੋ ਜਾਂਦੇ, ਮਜ਼ਦੂਰ ਸੀ ਕਰਜ਼ਾ ਮੁਕਤ ਹੋ ਜਾਂਦੇ, ਉਹਨਾਂ ਨੂੰ ਸਾਹ ਮਿਲ ਜਾਂਦਾ। ਬਿਲਕੁਲ। ਕਿਉਂਕਿ ਕਰਜ਼ੇ ਥੱਲੇ ਤਾਂ ਸਰਕਾਰੀ ਨੀਤੀ ਕਰਕੇ ਆਏ ਸੀ ਨਾ। ਪਰ 10 ਸਾਲ ਕਿਸਾਨਾਂ ਨੇ ਮੋਰਚਾ ਵੀ ਲਾ ਲਿਆ ਇਹਦੇ ਵਿੱਚ ਦੇ ਵਿੱਚ, ਹੁਣ ਪਿਛਲੇ 2 ਸਾਲ ਲੱਗਾ ਰਿਹਾ। ਬਿਲਕੁਲ। 10 ਸਾਲ ਸਰਕਾਰ ਹੰਡਾਉਣ ਵਾਲਿਆਂ ਨੇ ਇੱਕ ਵਾਰੀ ਉਹਨਾਂ ਦੇ ਹੱਕ 'ਚ ਆਵਾਜ਼ ਨਹੀਂ ਉਠਾਈ।
ਨਹੀਂ।
ਉਹਨਾਂ ਦੀ ਗੱਲ ਸੁਣ ਲਈ, 10 ਮਿੰਟ ਬਾਰਡਰ ਤੇ ਨਹੀਂ ਆਏ। ਬਿਲਕੁਲ। ਪ੍ਰਧਾਨ ਮੰਤਰੀ ਕੋਲ ਸਮਾਂ ਨਹੀਂ ਮਿਲਿਆ।
ਨਹੀਂ ਟਾਈਮ।
ਹੁਣ ਇਸ ਚੀਜ਼ ਨੂੰ ਮਹਿਸੂਸ ਕੀਤਾ ਕਾਂਗਰਸ ਨੇ ਵੀ ਸਾਡੇ ਕੋਲ ਗਲਤੀ ਹੋਈ ਹੈ 14 ਦੇ ਵਿੱਚ, ਜਿਹੜੀ ਅਸੀਂ ਭੁਗਤਣ ਡਏ ਆਂ। ਉਹਨਾਂ ਨੇ ਆ ਕੇ ਆਪਣਾ ਸਾਰਾ ਚੋਣ ਮੈਨੀਫੈਸਟੋ ਇਸ ਗੱਲ ਤੇ ਲਾ ਦਿੱਤਾ ਵੀ MSP ਵੀ ਦਿਆਂਗੇ, ਸਵਾਮੀਨਾਥਨ ਦੀ ਰਿਪੋਰਟ ਮੁਤਾਬਕ ਦਿਆਂਗੇ, MSP ਤੇ ਫਸਲਾਂ ਖਰੀਦਣ ਦੀ ਗਰੰਟੀ ਵੀ ਦਿਆਂਗੇ, ਜਿਹੜਾ ਮਜ਼ਦੂਰਾਂ ਦੀ ਸੈਲਰੀ, ਤਨਖਾਹ ਘੱਟ ਹੈਗੀ ਆ ਮਨਰੇਗਾ 'ਚ, ਉਹ ਵੀ ਅਸੀਂ 400 ਰੁਪਏ ਕਰਾਂਗੇ, ਮੁਲਾਜ਼ਮਾਂ ਨੂੰ ਨੌਕਰੀਆਂ ਵੀ ਦਿਆਂਗੇ। ਜਦ ਤੱਕ ਅਸੀਂ ਰੁਜ਼ਗਾਰ ਨਹੀਂ ਜਨਰੇਟ ਕਰਦੇ, ਬਿਲਕੁਲ, ਓਨੇ ਚਿਰ ਬੱਚੇ ਬਾਹਰ ਜਾਣੋਂ ਕਿੱਥੋਂ ਰੁਕਣਗੇ? ਬਿਲਕੁਲ। ਪਹਿਲਾਂ ਸਾਡੇ ਬੱਚੇ ਬਾਹਰ ਜਾਂਦੇ ਸੀ, ਪੈਸੇ ਕਮਾ ਕੇ ਇੱਥੇ ਭੇਜਦੇ ਸੀ।
ਭੇਜਦੇ ਸੀ।
ਹੁਣ ਤਾਂ ਜ਼ਮੀਨਾਂ ਵੇਚ ਕੇ ਜਾ ਰਹੇ।
ਵੇਚ ਕੇ ਜਾ।
ਮਤਲਬ ਸਾਡੀ ਸੰਪਤੀ ਵੀ ਗਈ ਤੇ ਸਾਡਾ ਯੂਥ ਵੀ ਗਿਆ, ਬਿਲਕੁਲ, ਸਾਡਾ ਦਿਮਾਗ ਵੀ ਗਿਆ।
ਦਿਮਾਗ ਵੀ।
ਜਿੰਨਾ ਇੰਟੈਲੈਕਟ ਬੰਦਾ ਸੀ, ਸਾਰਾ ਬਾਹਰ ਨਿਕਲ ਗਿਆ।
ਪੈਸਾ ਤਾਂ ਬਾਹਰ ਜਾ ਰਿਹਾ ਸਾਰਾ ਤਕਰੀਬਨ।
ਪੈਸਾ ਵੀ ਜਾ ਰਿਹਾ, ਆਰਥਿਕ ਤੌਰ ਤੇ ਵੀ ਕੰਗਾਲ ਹੋ ਰਹੇ ਤੇ ਬੌਧਿਕ ਤੌਰ ਤੇ ਵੀ ਕੰਗਾਲ ਹੋ ਰਹੇ ਕਿ ਜਿਹੜਾ ਦਿਮਾਗ ਵਾਲਾ ਬੰਦਾ ਸੀ, ਉਹ ਤਾਂ ਬਾਹਰ ਜਾ ਕੇ ਉਹਨਾਂ ਦੀ ਚਾਕਰੀ ਕਰਨ ਲੱਗ ਪਿਆ। ਬਿਲਕੁਲ। ਸਾਡੇ ਕੋਲ ਤਾਂ ਉਹ ਰਹਿ ਗਿਆ ਜਿਹਦੇ ਕੋਲ ਆਈਲੈਟ ਪਾਸ ਨਹੀਂ ਹੋਇਆ ਜਾਂ ਜਿਹਦੇ ਕੋਲ ਕੰਮਕਾਰ ਇੱਥੇ ਕੋਈ ਨਹੀਂ ਹੈਗਾ, ਵਿਹਲੜ ਹੈ ਜਾਂ ਕਰਨਾ ਨਹੀਂ ਚਾਹੁੰਦਾ। ਬਿਲਕੁਲ। ਇਹਦਾ ਮਤਲਬ ਪੰਜਾਬ ਕਿਹੜੇ ਪਾਸੇ ਨੂੰ ਚੱਲ ਗਿਆ? ਸਰੀਰਕ ਸ਼ਕਤੀ ਪੱਖੋਂ ਵੀ ਗਿਆ, ਆਰਥਿਕ ਪੱਖੋਂ ਵੀ ਗਿਆ ਤੇ ਜਿਹੜੀ ਸਾਡੀ ਲਿਆਕਤ ਸੀ, ਉਸ ਪੱਖੋਂ ਵੀ ਪਛੜ ਗਿਆ। ਹੁਣ ਇਹਦੇ ਅਨੁਸਾਰ ਇਸ ਵੇਲੇ ਹੁਣ ਗਰੰਟੀਆਂ ਦੇਣ ਡਏ ਆ। ਕੋਈ ਕਿਸਮ ਦਾ ਚਾਹੀਦਾ ਸੀ ਚੋਣ ਮੈਨੀਫੈਸਟੋ ਜੋ ਕਹਿੰਦੇ ਕਾਨੂੰਨੀ ਇਹਨੂੰ ਇੱਕ ਬਣਾਓ, ਡਾਕੂਮੈਂਟ ਬਣਾਓ। ਬਿਲਕੁਲ। ਤੇ ਬਣਾ ਕੇ ਕਰਦੇ ਫਿਰ। ਬਿਲਕੁਲ। ਲਾਗੂ ਕਰਨ 'ਚ ਕੀ ਹਰਜ ਸੀ? ਹਾਂਜੀ। ਜੇ ਮੰਨ ਹੀ ਗਏ ਆ ਉਸ ਰਿਪੋਰਟ ਨੂੰ, ਉਹਨੂੰ ਪਦਮ ਸ਼੍ਰੀ ਵੀ ਦੇ ਦਿੱਤਾ ਡਾਕਟਰ ਸਵਾਮੀਨਾਥਨ ਜੀ ਨੂੰ। ਬਿਲਕੁਲ। ਤੇ ਹੁਣ ਆਨਰ ਕਰਨ ਵਾਸਤੇ ਘੱਟੋ ਘੱਟ ਉਹਨਾਂ ਦੇ ਫੈਸਲੇ ਤਾਂ ਲਾਗੂ ਕਰ ਦਿੰਦੇ।
ਉਹ ਫੈਸਲਾ ਲਾਗੂ ਕਰਨਾ ਚਾਹੀਦਾ।
ਜੀ। ਤੇ ਮੇਰੀ ਤੇ ਇਹ 'ਚ ਗੁਜ਼ਾਰਿਸ਼ ਇਹ ਹੈ ਵੀ ਲੋਕਾਂ ਨੂੰ ਬਹੁਤ ਬਰੀਕੀ ਨਾਲ ਇਹਨੂੰ ਵਾਚ ਕਰਨਾ ਚਾਹੀਦਾ ਵੀ ਕਿਹੜੀ ਪਾਰਟੀ ਸਿਆਸੀ ਤੌਰ ਤੇ ਕਿਸ ਤਰ੍ਹਾਂ ਵਰਤ ਰਹੀ ਆ। ਹੁਣ ਜਿਸ ਤਰ੍ਹਾਂ ਮੈਂ ਦੱਸਿਆ, ਕਰਜ਼ਾ ਕਿਸ ਤਰ੍ਹਾਂ ਚੜ੍ਹਾਇਆ ਸੀ ਇਹਨਾਂ ਨੇ। ਬਿਲਕੁਲ। ਵੀ ਲਿਮਟਾਂ ਵਧਾਈ ਗਏ, ਸਾਡੇ ਵਾਸਤੇ ਈਜ਼ੀ ਲੋਨ ਹੋ ਗਿਆ, ਅਸੀਂ ਜਾ ਕੇ ਸਾਈਨ ਮਾਰੇ, ਪੈਸੇ ਵਧ ਗਏ। ਬਿਲਕੁਲ। ਤੇ ਕਰਦਿਆਂ ਕਰਦੇ ਇੱਕ ਇੱਕ ਕਿੱਲੇ, ਹੁਣ ਪੰਜਾਬ ਦੀ ਗੱਲ ਲੈ ਲਈਏ, ਪੰਜਾਬ 'ਚ 11,400 ਪਿੰਡ ਆ। ਪੰਜਾਬ ਦੇ ਸਿਰ ਸਰਕਾਰੀ ਤੌਰ ਤੇ ਜਿਹੜਾ ਕਰਜ਼ਾ ਵਾ, ਉਹ 128 ਲੱਖ ਕਰੋੜ ਦਾ ਵਾ। ਅੱਛਾ। ਪ੍ਰਾਈਵੇਟ ਬੰਦਿਆਂ ਦਾ, ਆੜ੍ਹਤੀਆਂ ਦਾ ਵੱਖਰਾ ਵਾ। ਠੀਕ ਹੈ। ਇਹਦਾ ਮਤਲਬ ਹਰ ਪਿੰਡ ਦੇ ਸਿਰ 12-13 ਕਰੋੜ ਦਾ ਕਰਜ਼ਾ ਵਾ।
ਹੈਗਾ।
ਹਰ ਘਰ ਦੇ ਸਿਰ 4-5 ਲੱਖ ਕਰੋੜ ਦਾ ਵਾ। ਹਾਂਜੀ। ਇਹ ਹੈ ਵੀ ਜਿਹਦੀ ਕੋਠੀ ਉਹਦਾ 30-35 ਲੱਖ ਹੋਊਗਾ, ਜਿਹੜਾ ਮਾੜੀ ਜਿਹੀ ਘੱਟ ਵਾਲੇ ਉਹਦੀ ਲੱਖ 2 ਲੱਖ ਹੋਊਗਾ।
2 ਲੱਖ ਹੋਊ।
ਜ਼ਮੀਨਾਂ ਦੇ ਹਿਸਾਬ ਨਾਲ। ਬਿਲਕੁਲ। ਕਰਜ਼ਾਈ ਹਰ ਬੰਦਾ।
ਕਰਜ਼ਾਈ ਹਰ ਬੰਦਾ।
ਅੱਜ ਹਰ ਜੰਮਦਾ ਬੱਚਾ ਪੰਜਾਬ ਦਾ 1.5-2 ਕਰੋੜ ਦੇ ਕਰਜ਼ੇ ਥੱਲੇ ਜੰਮ ਰਿਹਾ। ਬਿਲਕੁਲ।
ਇਹ ਸਥਿਤੀ ਹੈ ਸਾਡੀ।
ਪਰ ਸਰਕਾਰਾਂ ਕਿਉਂ ਨਹੀਂ ਫਿਕਰ ਕਰਦੀਆਂ ਕਿ ਇਸ ਚੀਜ਼ ਨੂੰ ਜਿਹੜਾ ਟਾਈਮ ਟੂ ਟਾਈਮ ਜਿਹੜਾ ਕਿਤੇ ਨਾ ਕਿਤੇ ਜਦੋਂ ਕਿਸਾਨਾਂ ਨੂੰ ਮਾਰ ਵਗਦੀ ਹੈ, ਕੁਦਰਤੀ ਮਾਰ, ਤੇ ਉਹਨਾਂ ਦਾ ਹੱਲ ਕੀਤਾ ਜਾਵੇ ਤਾਂ ਜੋ ਕਿ ਉਹ ਕਰਜ਼ੇ ਥੱਲੇ ਨਾ ਆਉਣ?
ਇਹ ਇਸ ਤਰ੍ਹਾਂ ਕਹੀਏ ਵੀ ਪਿਛਲੇ ਸਮੇਂ 'ਚ ਬਾਦਸ਼ਾਹ ਹੁੰਦੇ ਸੀ, ਉਹਨਾਂ ਨੂੰ ਸਰਕਾਰਾਂ ਕਹਿ ਲਈਦੀਆਂ। ਹਾਂਜੀ। ਹੈ ਹਾਕਮ ਹੀ ਨੇ। ਹਾਕਮ। ਇਹਨਾਂ ਦੀ ਨੀਤੀ ਇਹ ਰਹੀ ਹੈ ਵੀ ਜੇ ਲੋਕ ਭੁੱਖੇ ਰਹਿਣਗੇ ਤੇ ਸਾਡੇ ਹੱਥਾਂ ਵੱਲ ਵੇਖਦੇ ਰਹਿਣਗੇ। ਇਹਨਾਂ ਨੂੰ ਮੰਗਤੇ ਬਣਾ ਕੇ ਰੱਖੋ, ਵਿਹਲੜ ਬਣਾ ਕੇ ਰੱਖੋ। ਅੱਜ ਰੁਜ਼ਗਾਰ ਦਿੱਤੇ ਹੁੰਦੇ ਤੇ 80 ਕਰੋੜ ਲੋਕਾਂ ਨੂੰ ਮੁਫਤ ਦੀ ਰਾਸ਼ਨ ਦੇਣ ਦੀ ਜ਼ਰੂਰਤ ਨਹੀਂ ਸੀ ਪੈਣੀ।
ਨਹੀਂ ਪੈਣੀ। ਕਿਉਂਕਿ ਜੇ ਆਪਾਂ ਹਰ ਸਰਕਾਰ ਦਾ ਵੇਖ ਲਈਏ, ਅਸੀਂ ਤੁਹਾਨੂੰ ਬਿਜਲੀ ਦੇ ਦਾਂਗੇ, ਅਸੀਂ ਤੁਹਾਨੂੰ ਆਟਾ ਦੇ ਦਾਂਗੇ, ਕੋਈ ਵਿੱਚ ਘਿਓ ਆਫਰ ਕਰ ਰਿਹਾ, ਕੋਈ ਚਾਹ ਪੱਤੀ ਦੇਣ ਡਿਆ, ਕੋਈ ਮੰਗਤੇ ਕਿਉਂ ਬਣਾਉਣਾ ਮਤਲਬ?
ਕਿਉਂਕਿ ਉਹ ਚਾਹੁੰਦੇ ਆ ਵੀ ਜਿੰਨੇ ਮੰਗਤੇ ਰਹਿਣਗੇ, ਸਾਡੇ ਤੇ ਨਿਰਭਰ ਰਹਿਣਗੇ। ਬਿਲਕੁਲ। ਤੇ ਸਾਨੂੰ ਵੋਟਾਂ ਪਾਉਣਗੇ, ਸਾਡੀ ਹਕੂਮਤ ਕਾਇਮ ਰਹੇਗੀ। ਤੇ ਲੋਕਾਂ ਨੂੰ ਚਾਹੀਦਾ ਵੀ ਤੁਸੀਂ ਹਰ ਬੰਦੇ ਆਏ ਨੂੰ ਇਹ ਸਵਾਲ ਕਰੋ ਕਿ ਤੁਸੀਂ ਸਾਨੂੰ ਆਟਾ ਨਾ ਦਿਓ, ਸਾਨੂੰ ਦਾਲ ਨਾ ਦਿਓ, ਸਾਨੂੰ ਚਾਹ ਪੱਤੀ ਨਹੀਂ ਚਾਹੀਦੀ, ਸਾਨੂੰ ਬਿਜਲੀ ਵੀ ਨਹੀਂ ਚਾਹੀਦੀ, ਸਾਨੂੰ ਰੁਜ਼ਗਾਰ ਦਿਓ। ਬਿਲਕੁਲ। ਜਿਸ ਬੱਚੇ ਕੋਲ 20-25 ਹਜ਼ਾਰ ਦੀ ਨੌਕਰੀ ਹੋਏਗੀ, ਉਹ 2000 ਬਿਜਲੀ ਦਾ ਬਿੱਲ ਵੀ ਭਰ ਲੇਗਾ। ਬਿਲਕੁਲ। ਉਹ 100 ਰੁਪਏ ਦਾ ਆਟਾ ਵੀ ਲਏਗਾ। ਹਾਂਜੀ। ਉਹ ਬਾਕੀ ਚੀਜ਼ਾਂ ਵੀ ਖਰੀਦ ਲਏਗਾ।
ਬਾਕੀ ਵੀ।
ਲੇਕਿਨ ਉਹ 'ਚ ਸਵੈਮਾਨ ਵੀ ਹੋਏਗਾ ਵੀ ਮੈਂ ਆਪਣੀ ਮਿਹਨਤ ਨਾਲ ਕਰਕੇ ਕੰਮ ਖਾ ਰਿਹਾ। ਹਾਂਜੀ। ਮੈਂ ਮੰਗਤਾ ਨਹੀਂ, ਮੈਂ ਸਰਕਾਰ ਦੇ ਹੱਥਾਂ ਵੱਲ ਨਹੀਂ ਵੇਖਦਾ। ਬਿਲਕੁਲ। ਪਰ ਹਕੂਮਤਾਂ ਇਸ ਪਾਸੇ ਨਹੀਂ ਪਰਜਾ ਨੂੰ ਆਉਣ ਦੇਣਾ ਚਾਹੁੰਦੀਆਂ। ਉਹ ਚਾਹੁੰਦੇ ਮੰਗਤੇ ਬਣਾ ਕੇ ਰੱਖੋ, ਸਾਡੇ ਤੇ ਨਿਰਭਰ ਰਹਿਣ ਤੇ ਜਿੱਧਰ ਨੂੰ ਅਸੀਂ ਘੁਮਾਈਏ ਉੱਧਰ ਨੂੰ ਘੁੰਮਣ।
ਉੱਧਰ ਨੂੰ ਘੁੰਮਣ। ਸੋ ਦਰਸ਼ਕੋ, ਇਹ ਸਨ ਡਾਕਟਰ ਗੁਰਇਕਬਾਲ ਸਿੰਘ ਕਾਹਲੋਂ, ਜਿਨ੍ਹਾਂ ਨੇ ਬਹੁਤ ਹੀ ਬਾਖੂਬੀ ਕਿਸਾਨ ਮੁੱਦਿਆਂ ਦੀ, ਡਾਕਟਰ ਸਵਾਮੀਨਾਥਨ ਦੀ ਰਿਪੋਰਟ ਦੀ ਗੱਲ ਕੀਤੀ ਆ। ਸੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਕਿ ਹਰ ਵਿਅਕਤੀ ਤੱਕ ਇਹ ਵੀਡੀਓ ਪਹੁੰਚ ਸਕੇ। ਆਗਿਆ ਲੈਂਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ।